ਅੱਜ ਆਪਣੇ ਬਚਪਨ ਦੀਆਂ ਯਾਦਾਂ ਤੁਹਾਡੇ ਨਾਲ ਸਾਂਝਾ ਕਰ ਰਹੀ ਹਾਂ ਕਿ ਜਦੋਂ ਅਸੀਂ ਜਿਹੜਾ ਹੈ ਆਪਣੇ ਪਿੰਡ ਦਾਦਕੇ ਘਰ ਜਾਂਦੇ, ਅਤੇ ਵੈਸੇ ਅਸੀਂ ਰਹਿੰਦੇ ਉੱਥੇ ਹੀ ਸੀ, ਪਰ ਥੋੜ੍ਹੀ ਦੇਰ ਬਾਅਦ ਜਦੋਂ ਮੈਂ ਫਿਫਥ 'ਚ ਹੋਈ ਹਾਂ ਤਾਂ ਅਸੀਂ ਨਾਭਾ ਸ਼ਿਫਟ ਕਰ ਰਹੇ ਸੀ ਪੜ੍ਹਾਈ ਦੀ ਵਜ੍ਹਾ ਕਰਕੇ ਹੈ। ਛੋਟਾ ਜਿਹਾ ਪਿੰਡ ਜਿਹਦਾ ਨਾਮ ਪਾਲੀਆ, ਮੇਰੇ ਦਾਦਕਿਆਂ ਦਾ ਪਿੰਡ। ਇੱਕੋ ਇੱਕ ਹੱਟੀ ਪਿੰਡ ਵਿੱਚ ਮੇਰੇ ਦਾਦਾ ਜੀ ਦੀ, ਜਿਸ ਵਿੱਚ ਮਿਲਦਾ ਸਮਾਨ ਛੋਟੀ ਸੂਈ ਤੋਂ ਲੈ ਕੇ ਹਵਾਈ ਜਹਾਜ਼ ਤੱਕ ਦਾ। ਸਾਡਾ ਛੋਟਾ ਜਿਹਾ ਘਰ, ਉਹਦੇ ਉੱਪਰ ਚੁਬਾਰਾ ਅਤੇ ਛੋਟੀਆਂ ਜਿਹੀਆਂ ਦੋ ਦੋ ਫਿਰਨੀਆਂ ਪਿੰਡ ਦੇ ਵਿੱਚ। ਉੱਥੇ ਲੱਗੀਆਂ ਤਰਵੈਣੀਆਂ, ਨਿੰਮ, ਬੋਹੜ ਅਤੇ ਪਿੱਪਲ ਦਾ ਦਰੱਖਤ ਲੱਗਿਆ ਹੋਇਆ। ਉਸ ਫਿਰਨੀ 'ਚ ਸਵੇਰੇ ਅਤੇ ਸ਼ਾਮ ਪਿੰਡ ਦੇ ਪਤਵੰਤੇ ਸੱਜਣ ਆਪਣੀਆਂ ਗੱਲਬਾਤ, ਆਪਣੇ ਦੁੱਖ ਸੁੱਖ ਸਾਂਝੇ ਕਰਦੇ। ਛੋਟਾ ਜਿਹਾ ਪਿੰਡ ਜਿਹਦੇ ਵਿੱਚ ਇੱਕੋ ਘਰ ਜੁਲਾਹੇ ਦਾ, ਜੋ ਖੱਦਰ ਦਾ ਕੱਪੜਾ ਬਣਾਉਂਦਾ, ਇੱਕ ਘਰ ਮੋਚੀ ਦਾ, ਜੋ ਸਾਰਿਆਂ ਲਈ ਤਿੱਲੇ ਵਾਲੀ ਜੁੱਤੀ ਬਣਾਉਂਦਾ, ਇੱਕ ਘਰ ਦਾਣੇ ਭੁੰਨਣ ਵਾਲੀ ਚਾਚੀ ਦਾ, ਜੋ ਸਾਰੇ ਪਿੰਡ ਲਈ ਦਾਣੇ ਭੁੰਨਦੀ ਸ਼ਾਮ ਨੂੰ। ਜਦੋਂ ਸਾਵਣ ਦਾ ਮਹੀਨਾ ਆਉਂਦਾ, ਤੀਆਂ ਲੱਗਦੀਆਂ, ਅਤੇ ਇੱਕ ਖੂਹ ਜਿੱਥੇ ਬਹੁਤ ਦਰੱਖਤ ਔਰ ਬਹੁਤ ਹੀ ਸੰਘਣੇ ਦਰੱਖਤ, ਉੱਥੇ ਤੀਆਂ ਲੱਗਦੀਆਂ ਸੀ। ਉਹ ਕਿੰਨੇ ਸੰਘਣੇ ਸੀ ਜਿੱਥੇ ਪੀਂਘਾਂ ਪੈਂਦੀਆਂ, ਸਾਰੀਆਂ ਕੁੜੀਆਂ ਆਪਣੇ ਸਹੁਰਿਆਂ ਤੋਂ ਜਿਹੜਾ ਹੈ ਪੇਕੇ ਪਿੰਡ ਪਾਲੀਏ ਆਉਂਦੀਆਂ। ਮੇਰੀ ਦਾਦੀ ਹਰ ਰੋਜ਼ ਸਾਨੂੰ ਤੀਆਂ ਦਿਖਾਉਣ ਲੈ ਕੇ ਜਾਂਦੀ, ਸਾਡੀ ਭੂਆ ਵੀ ਆਉਂਦੀ, ਘਰ ਵਿੱਚ ਗੁਲਗੁਲੇ ਬਣਦੇ। ਤੀਆਂ ਸੱਤ ਜਾਂ ਨੌ ਦਿਨ ਲੱਗਦੀਆਂ। ਅਖੀਰਲੇ ਦਿਨ ਸਾਰੀਆਂ ਸਹੇਲੀਆਂ ਆਪਣੇ ਘਰੋਂ ਘਰੀ ਮਿੱਠੇ ਚਾਵਲ ਬਣਾ ਕੇ ਲਿਆਉਂਦੀਆਂ, ਗੁੱਡੀਆਂ ਫੂਕਦੀਆਂ ਅਤੇ ਇੰਦਰ ਦੇਵਤਾ ਨੂੰ ਮੀਂਹ ਪਾਉਣ ਲਈ ਆਖਦੀਆਂ ਆਪਣੇ ਗੀਤਾਂ ਰਾਹੀਂ। ਜਦੋਂ ਕਿਸੇ ਘਰ 'ਚ ਵਿਆਹ ਹੁੰਦਾ, ਜਿਵੇਂ ਮੁੰਡੇ ਦਾ ਵਿਆਹ ਹੈ, ਤਾਂ ਸਾਡੀ ਦਾਦੀ ਸਾਨੂੰ ਲੜਕੀ ਵਾਲਿਆਂ ਵੱਲੋਂ ਭੇਜਿਆ ਦਾਜ ਦਿਖਾਉਣ ਲਈ ਲੈ ਕੇ ਜਾਂਦੀ, ਤਾਂ ਉੱਥੇ ਟੂਮਾਂ ਦਾ ਮੰਜਾ ਅਲੱਗ ਹੁੰਦਾ, ਸੂਟਾਂ ਦਾ ਮੰਜਾ ਅਲੱਗ ਹੁੰਦਾ, ਇੱਕੀ ਬਿਸਤਰੇ ਜਾਂ ਇਕੱਤੀ ਬਿਸਤਰੇ ਉਹਨਾਂ ਦਾ ਇੱਕ ਅਲੱਗ ਮੰਜੇ 'ਤੇ ਰੱਖੇ ਹੁੰਦੇ, ਅਤੇ ਇੱਕ ਛੋਟੇ ਜਿਹੇ ਦਰੱਖਤ ਨੀਚੇ, ਨਿੰਮ ਜਾਂ ਟਾਹਲੀ ਦੇ ਦਰੱਖਤ ਦੇ ਨੀਚੇ ਇੱਕ ਮੰਜਾ ਡਾਹਿਆ ਹੁੰਦਾ, ਜਿਸ ਦੇ ਉੱਤੇ ਬਾਗ ਵਿਛਿਆ ਹੁੰਦਾ ਜਾਂ ਫੁਲਕਾਰੀ ਵਿਛੀ ਹੁੰਦੀ, ਜਿੱਥੇ ਸੋਹਣੀ ਜਿਹੀ ਨੂੰਹ ਉਹਨਾਂ ਦੀ ਬੈਠੀ ਹੁੰਦੀ ਅਤੇ ਸਾਡੇ ਉਹਨੂੰ ਮਤਲਬ ਚੰਨ ਵਰਗੀ ਨੂੰਹ, ਲਾਲ ਸੂਟ ਅਤੇ ਚੰਨ ਵਰਗੀ ਨੂੰਹ। ਸਾਡੇ ਬੱਚਿਆਂ ਦਾ ਤਾਂ ਮੂੰਹ ਖੁੱਲ੍ਹਾ ਹੀ ਰਹਿ ਜਾਂਦਾ ਸੀ, ਇੰਨੀ ਸਵੀਟ ਲੱਗਦੀ ਸੀ ਉਹ ਹੈ।
ਇਹ ਕਦੇ ਕਦੇ ਸਾਡੀ ਦਾਦੀ ਸਾਨੂੰ ਦਸਵੀਂ ਦੇ ਮੇਲੇ 'ਤੇ ਲੈ ਕੇ ਜਾਂਦੀ, ਉੱਥੇ ਜਿਹੜਾ ਹੈ ਜਲੇਬੀਆਂ, ਪਕੌੜੇ ਖਿਲਾਉਂਦੀ, ਸ਼ਾਮ ਨੂੰ ਘੋਲ ਦਿਖਾਉਂਦੀ ਅਤੇ ਉਸ ਤੋਂ ਬਾਅਦ ਸ਼ਾਮ ਨੂੰ ਘਰ ਆਉਂਦੇ। ਉਹਨਾਂ ਪਹਿਲਵਾਨਾਂ ਲਈ ਘਰੋਂ ਘੀ ਲੈ ਕੇ ਜਾਂਦੀ। ਉਹਨਾਂ ਨੂੰ ਸਾਰੇ ਪਿੰਡ ਵਾਲੇ ਪਹਿਲਵਾਨਾਂ ਨੂੰ ਘੀ ਅਤੇ ਪੈਸੇ ਦਿੰਦੇ ਹੁੰਦੇ ਸੀ। ਹੈ ਕਦੇ ਗੁੜ ਦੀ ਕੁਲਾੜੀ 'ਤੇ ਜਾਂਦੇ, ਗਰਮ ਗਰਮ ਗੁੜ ਖਾਂਦੇ। ਇਹ ਗੁੜ ਦੀ ਮਹਿਕ ਦੂਰ ਦੂਰ ਤੱਕ ਫੈਲੀ ਹੁੰਦੀ, ਸਾਰੇ ਪਿੰਡ ਨੂੰ ਪਤਾ ਲੱਗ ਜਾਂਦਾ ਸੀ ਅੱਜ ਕਿਹਦੀ ਕੁਲਾੜੀ ਚੱਲੀ। ਦਿਨ ਦਿਨ ਸਮੇਂ ਸਾਡੇ ਘਰ ਦੇ ਕੋਲ ਇੱਕ ਵੱਡਾ ਵਿਹੜਾ, ਜਿਸ ਵਿੱਚ ਕੋਈ ਚਰਖਾ ਕੱਤੇ, ਨਾਲ ਲੋਕ ਗੀਤ ਗਾਉਣ, ਕੋਈ ਚੱਕੀ ਪੀਸੇ, ਕੋਈ ਦਰੀਆਂ ਬੁਣੇ, ਕੋਈ ਜਿਹੜਾ ਹੈ ਮੰਜਾ ਬੁਣਦੀ। ਇਹ ਲੰਮੀ ਕਹਾਣੀ, ਨਾ ਮੁੱਕਣ ਵਾਲੀ ਕਹਾਣੀ, ਪਲਾਂ ਦੇ ਵਿੱਚ ਹੀ ਜਿਹੜਾ ਹੈ ਮੁੱਕ ਗਈ। ਅੱਜ ਵੀ ਉਹ ਅੱਖਾਂ ਸਾਹਮਣੇ ਜਿਹੜਾ ਰਹਿੰਦੀ ਹੈ ਆਪ ਬੀਤੀ ਦੀ ਇਹ ਕਹਾਣੀ। Thank you ਜੀ।